ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਵਾਰੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਫਿਰੋਜ਼ਪੁਰ ਛਾਉਣੀ ਗਏ ਹੋਏ ਸਨ। ਉੱਥੇ ਉਹ ਧੰਨ ਧੰਨ ਬਾਬਾ ਜਵੰਦ ਸਿੰਘ ਜੀ ਰਾਜਾ ਸਾਂਸੀ ਵਾਲੇ ਉਹਨਾਂ ਨੂੰ ਮਿਲੇ। ਦੋਨੋਂ ਮਹਾਂਪੁਰਖ ਸਾਰਾਗੜ੍ਹੀ ਗੁਰਦੁਆਰੇ ਵਿੱਚ ਠਹਿਰੇ। ਦਿਨ ਰਾਤ ਕਮਾਈ ਕਰਦੇ, ਜੰਗਲ ਵਿੱਚੋਂ ਲੱਕੜਾਂ ਲਿਆ ਕੇ ਵੇਚਦੇ, ਇਸ ਤਰ੍ਹਾਂ ਪ੍ਰਸ਼ਾਦੇ ਦਾ ਇੰਤਜ਼ਾਮ ਕਰਦੇ। ਪ੍ਰਸ਼ਾਦਾ ਤਿਆਰ ਕਰਕੇ ਗੁਰੂ ਸਾਹਿਬ ਨੂੰ ਭੋਗ ਲਵਾਉਂਦੇ, ਫਿਰ ਆਪ ਛਕਦੇ। ਮਹਾਂਪੁਰਖੋ, ਆਪਾਂ ਰੋਜ਼ ਭੋਗ ਲਾਉਣ ਦੀ ਬੇਨਤੀ ਕਰਦੇ ਹਾਂ, ਪਰ ਭੋਗ ਲਾਉਂਦਿਆਂ ਗੁਰੂ ਸਾਹਿਬ ਦੇ ਦਰਸ਼ਨ ਹੁੰਦੇ ਤਾਂ ਨਹੀਂ। ਇੱਕ ਦਿਨ ਸੰਤ ਜਵੰਦ ਸਿੰਘ ਜੀ ਨੇ ਬਾਬਾ ਜੀ ਨੂੰ ਕਿਹਾ। ਬਾਬਾ ਜੀ ਨੂੰ ਤਾਂ ਕਦੇ-ਕਦੇ ਦਰਸ਼ਨ ਹੋ ਜਾਂਦੇ ਸਨ, ਪਰ ਆਪ ਜੀ ਨੇ ਵਿਚਾਰ ਕੀਤੀ ਕਿ ਇਹਨਾਂ ਦਾ ਨਿਸ਼ਚਾ ਵੀ ਪੂਰਾ ਕਰਨਾ ਚਾਹੀਦਾ ਹੈ। ਪਹਿਲਾਂ ਆਪ ਜੀ ਨੇ ਗੱਲ ਹੋਰ ਪਾਸੇ ਲਾਉਣ ਦਾ ਯਤਨ ਕੀਤਾ। ਗੁਰੂ ਨਾਨਕ ਦੇ ਦਰਸ਼ਨ, ਗੁਰੂ ਗ੍ਰੰਥ ਸਾਹਿਬ ਜੀ ਗੁਰੂ ਨਾਨਕ ਹੀ ਤਾਂ ਹਨ। ਉਹ ਤਾਂ ਗੱਲ ਠੀਕ ਹੈ, ਪਰ ਪਾਤਸ਼ਾਹੀ ਪਹਿਲੀ ਸਰੂਪ 'ਚ ਭੋਗ ਲਾਉਂਦਿਆਂ ਦਰਸ਼ਨ ਹੋਣ। ਇਹਨਾਂ ਦੀ ਇੱਛਾ ਦੇਖ ਕੇ ਬਾਬਾ ਜੀ ਨੇ ਵਿਚਾਰ ਕੀਤੀ ਕਿ ਇਹਨਾਂ ਦੀ ਵੀ ਇੱਛਾ ਪੂਰੀ ਹੋਣੀ ਚਾਹੀਦੀ ਹੈ। ਚੰਗਾ ਭਾਈ, ਇਸ ਤਰ੍ਹਾਂ ਕਰੀਏ ਕਿ ਪ੍ਰਸ਼ਾਦਾ ਤਿਆਰ ਕਰਨ ਤੋਂ ਬਾਅਦ ਗੁਰੂ ਸਾਹਿਬ ਨੂੰ ਭੋਗ ਲਾਉਣ ਦੀ ਅਰਦਾਸ ਕਰੀਏ ਅਤੇ ਪ੍ਰਣ ਕਰ ਲਈਏ ਕਿ ਜਿੰਨਾ ਚਿਰ ਪਹਿਲੀ ਪਾਤਸ਼ਾਹੀ ਦੇ ਦਰਸ਼ਨ ਨਹੀਂ ਹੁੰਦੇ, ਪ੍ਰਸ਼ਾਦਾ ਨਹੀਂ ਛਕਣਾ। ਦੋਨਾਂ ਮਹਾਂਪੁਰਖਾਂ ਨੇ ਬੜੇ ਪ੍ਰੇਮ ਨਾਲ ਦੇਗ ਤਿਆਰ ਕੀਤੀ, ਹਜ਼ੂਰੀ ਵਿੱਚ ਲਿਆ ਕੇ ਕੀਤੇ ਵਿਚਾਰ ਅਨੁਸਾਰ ਅਰਦਾਸ ਕਰਨ ਉਪਰੰਤ ਇੰਤਜ਼ਾਰ ਵਿੱਚ ਬੈਠ ਗਏ ਕਿ ਕਦੋਂ ਦਰਸ਼ਨ ਹੋਣ। ਇਸੇ ਤਰ੍ਹਾਂ ਬੈਠਿਆਂ ਨੂੰ ਅੱਧਾ ਦਿਨ ਲੰਘ ਗਿਆ ਤਾਂ ਪ੍ਰਸ਼ਾਦ ਵਰਤਾ ਦਿੱਤਾ, ਪਰ ਆਪ ਨਾ ਛਕਿਆ। ਦੁਬਾਰਾ ਪ੍ਰਸ਼ਾਦਾ ਤਿਆਰ ਕੀਤਾ ਅਤੇ ਅਰਦਾਸ ਕਰਕੇ ਉਵੇਂ ਹੀ ਬੈਠ ਗਏ। ਪਹਿਲਾ ਦਿਨ ਇਸੇ ਤਰ੍ਹਾਂ ਲੰਘ ਗਿਆ ਤੇ ਦਰਸ਼ਨ ਨਾ ਹੋਏ। ਦੂਸਰੇ ਦਿਨ ਫਿਰ ਪ੍ਰਸ਼ਾਦ ਤਿਆਰ ਕੀਤਾ, ਅਰਦਾਸ ਕੀਤੀ ਅਤੇ ਬੈਠ ਗਏ। ਬੇਨਤੀਆਂ ਕਰਦਿਆਂ ਦੂਜਾ ਦਿਨ ਵੀ ਲੰਘ ਗਿਆ। ਸਰੀਰ 2 ਦਿਨਾਂ ਤੋਂ ਆਹਾਰ ਨਾ ਮਿਲਣ ਕਰਕੇ ਕਮਜ਼ੋਰ ਹੋ ਗਏ ਸਨ, ਪਰ ਮਨ ਵਿੱਚ ਇਹ ਪੱਕੀ ਧਾਰ ਲਈ ਸੀ ਕਿ ਪ੍ਰਸ਼ਾਦਾ ਛਕਣਾ ਹੈ ਤਾਂ ਦਰਸ਼ਨ ਕਰਨ ਤੋਂ ਬਾਅਦ ਹੀ। ਤੀਜੇ ਦਿਨ ਅਰਦਾਸ ਕਰਨ ਤੋਂ ਉਪਰੰਤ ਬਾਬਾ ਜੀ ਸੰਤ ਜਵੰਦ ਸਿੰਘ ਜੀ ਨੂੰ ਕਹਿਣ ਲੱਗੇ, ਸੰਤ ਜੀ, ਵਾਜੇ ਨਾਲ ਸ਼ਬਦ ਪੜ੍ਹੋ, ਇਹ ਜਨਮ ਤੁਮਾਰੇ ਲੇਖੇ। ਸੰਤ ਜਵੰਦ ਸਿੰਘ ਜੀ ਸ਼ਬਦ ਪੜ੍ਹਨ ਲੱਗੇ। ਆਵਾਜ਼ ਮੱਧਮ ਪੈ ਗਈ ਸੀ। ਸ਼ਬਦ ਪੜ੍ਹ ਹੀ ਰਹੇ ਸਨ ਕਿ ਕੁਝ ਮਨ ਲੁਭਾਉਣੇ ਦ੍ਰਿਸ਼ ਦਿਸਣ ਲੱਗੇ। ਸਿੱਖ ਭਾਵੇਂ ਕਿੰਨੀ ਹੀ ਉੱਚੀ ਅਵਸਥਾ ਵਾਲਾ ਹੋਵੇ, ਅਜਿਹੇ ਸਮੇਂ ਗੁਰੂ ਨੂੰ ਬੇਨਤੀ ਕਰਨੀ ਬਣਦੀ ਹੈ।
ਦੋਹਾਂ ਮਹਾਂਪੁਰਖਾਂ ਨੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਦਾਤਾ, ਕਲਯੁਗੀ ਜੀਵ ਹਾਂ, ਆਪ ਇਮਤਿਹਾਨ ਨਾ ਲਵੋ, ਕਿਰਪਾ ਕਰੋ। ਇਹ ਬੇਨਤੀ ਕਰਨ ਤੇ ਇਹ ਦ੍ਰਿਸ਼ ਤਾਂ ਹਟ ਗਏ, ਪਰ ਭਿਆਨਕ ਦ੍ਰਿਸ਼ ਨਜ਼ਰ ਆਉਣ ਲੱਗੇ। 2-3 ਦਿਨ ਹੋਰ ਇਸੇ ਤਰ੍ਹਾਂ ਬੀਤ ਗਏ। ਸਰੀਰ ਬਹੁਤ ਕਮਜ਼ੋਰ ਹੋ ਗਏ। ਕੀਰਤਨ ਕਰਨ ਲੱਗਦੇ ਹਨ ਤਾਂ ਆਵਾਜ਼ ਨਹੀਂ ਨਿਕਲਦੀ। ਹੈਰਾਨੀ ਇਸ ਗੱਲ ਦੀ ਕਿ ਜੇ ਦਰਸ਼ਨ ਨਹੀਂ ਹੁੰਦੇ ਤਾਂ ਜਾਨ ਵੀ ਨਹੀਂ ਨਿਕਲ ਰਹੀ। ਮਨ ਵਿੱਚ ਯਕੀਨ ਬੱਝ ਗਿਆ ਕਿ ਦਰਸ਼ਨ ਜ਼ਰੂਰ ਹੋਣਗੇ। ਚੌਥੇ ਪੰਜਵੇਂ ਦਿਨ ਇੱਕ ਬੜਾ ਸੋਹਣਾ ਦ੍ਰਿਸ਼ ਨਜ਼ਰੀਂ ਪਿਆ। ਕੀ ਦੇਖਦੇ ਹਨ ਕਿ ਇੱਕ ਬਹੁਤ ਹੀ ਸੋਹਣਾ ਆਸਣ ਪਿਆ ਹੈ। ਦੋਨੋਂ ਮਹਾਂਪੁਰਖ ਉਡੀਕ ਕਰਦੇ ਰਹੇ ਕਿ ਅੱਜ ਦਰਸ਼ਨ ਜ਼ਰੂਰ ਹੋ ਜਾਣਗੇ, ਪਰ ਦਰਸ਼ਨ ਨਾ ਹੋਏ। ਉਹ ਦਿਨ ਵੀ ਲੰਘ ਗਿਆ। ਅਗਲੇ ਦਿਨ ਬੜੀ ਹੀ ਮੁਸ਼ਕਿਲ ਨਾਲ ਪ੍ਰਸ਼ਾਦ ਤਿਆਰ ਕੀਤਾ ਅਤੇ ਅਰਦਾਸ ਕੀਤੀ। ਇਸ ਤਰ੍ਹਾਂ ਲੱਗਦਾ ਹੈ ਜਿਵੇਂ ਦਰਗਾਹ ਵਿੱਚ ਪਹੁੰਚ ਕੇ ਹੀ ਦਰਸ਼ਨ ਹੋਣਗੇ। ਬੈਠਣਾ ਮੁਸ਼ਕਿਲ ਹੋ ਗਿਆ। ਸਰੀਰ ਮੁੜ-ਮੁੜ ਕੇ ਡਿੱਗ ਪੈਂਦੇ ਹਨ, ਅੱਖਾਂ ਮੀਟਦੀਆਂ ਜਾਂਦੀਆਂ ਹਨ, ਬੋਲਣਾ ਵੀ ਔਖਾ ਜਾਪਦਾ ਹੈ। ਮੈਂ ਤਾਂ ਚੱਲਿਆ ਮਹਾਂਪੁਰਖੋ। ਅੱਧਾ ਕੁ ਦਿਨ ਲੰਘਣ ਪਿੱਛੋਂ ਸੰਤ ਜਵੰਦ ਸਿੰਘ ਜੀ ਕਹਿਣ ਲੱਗੇ। ਬਾਬਾ ਜੀ ਉਹਨਾਂ ਨੂੰ ਦਿਲਾਸਾ ਦੇਣ ਲੱਗੇ। ਅਜੇ ਦਿਲਾਸਾ ਦੇ ਹੀ ਰਹੇ ਸਨ ਕਿ ਚਾਰੇ ਪਾਸੇ ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ। ਕੀ ਤੱਕਦੇ ਹਨ, ਸਾਹਮਣੇ ਪਲੰਘ ਉੱਤੇ ਦੀਨ ਦੁਨੀਆ ਦੇ ਵਾਲੀ ਗੁਰੂ ਨਾਨਕ ਸਾਹਿਬ ਬੈਠੇ ਹਨ। ਬਾਬਾ ਜੀ ਨੇ ਮੱਥਾ ਟੇਕਿਆ। ਸੰਤ ਜਵੰਦ ਸਿੰਘ ਜੀ ਨੂੰ ਵੀ ਪ੍ਰਕਾਸ਼ ਦੇਖ ਕੇ ਕੁਝ ਹਿੰਮਤ ਪਈ। ਜਦ ਦਰਸ਼ਨ ਕੀਤੇ ਤਾਂ ਕਮਜ਼ੋਰੀ ਉੱਡ-ਪੁੱਡ ਗਈ। ਮੱਥਾ ਟੇਕਿਆ। ਕੀ ਚਾਹੁੰਦੇ ਹੋ ਭਾਈ ਸਿੱਖੋ? ਗੁਰੂ ਸਾਹਿਬ ਨੇ ਮਿਹਰ ਕੀਤੀ। ਪ੍ਰਸ਼ਾਦ ਛਕੋ, ਸੀਤ ਪ੍ਰਸ਼ਾਦ ਬਖਸ਼ੋ। ਗੁਰੂ ਸਾਹਿਬ ਨੇ ਪ੍ਰਸ਼ਾਦ ਛਕਿਆ ਅਤੇ ਦੋਨਾਂ ਨੂੰ ਸੀਤ ਪ੍ਰਸ਼ਾਦ ਦਿੱਤਾ। ਪ੍ਰਸ਼ਾਦ ਵਿੱਚੋਂ ਅਨੋਖਾ ਸਵਾਦ ਆਇਆ। ਇਸ ਤਰ੍ਹਾਂ ਜਾਪਿਆ ਜਿਵੇਂ ਇੰਨੇ ਦਿਨ ਭੁੱਖੇ ਰਹੇ ਹੀ ਨਹੀਂ ਹੁੰਦੇ। ਹਾਂ ਭਾਈ ਸਿੱਖਾ, ਕੀ ਚਾਹੁੰਦਾ ਹੈ? ਗੁਰੂ ਸਾਹਿਬ ਨੇ ਸੰਤ ਜਵੰਦ ਸਿੰਘ ਜੀ ਨੂੰ ਪੁੱਛਿਆ। ਜੇ ਤੁਠੇ ਹੋ ਤਾਂ ਦਾਸ ਨੂੰ ਕੀਰਤਨ ਦੀ ਦਾਤ ਬਖਸ਼ੋ। ਜਦੋਂ ਕੀਰਤਨ ਕਰਾਂ, ਇਸੇ ਤਰ੍ਹਾਂ ਦਰਸ਼ਨ ਹੋਇਆ ਕਰਨ। ਚੰਗਾ ਭਾਈ, ਇਵੇਂ ਹੀ ਹੋਵੇਗਾ। ਸਰੋਤਿਆਂ ਨੂੰ ਵੀ ਭਾਵਨਾ ਅਨੁਸਾਰ ਝਲਕ ਪਵੇਗੀ। ਹਾਂ ਭਾਈ ਸਿੱਖਾ, ਹੁਣ ਤੂੰ ਦੱਸ। ਹੁਣ ਵਾਰੀ ਬਾਬਾ ਨੰਦ ਸਿੰਘ ਜੀ ਦੀ ਸੀ। ਮਹਾਰਾਜ, ਤੁਹਾਡੇ ਦਰਸ਼ਨ ਹੋ ਗਏ, ਹੋਰ ਕੀ ਚਾਹੀਦਾ ਹੈ? ਬਾਬਾ ਜੀ ਨੇ ਹੱਥ ਕੂਹਣੀਆਂ ਤੱਕ ਜੋੜੇ ਹੋਏ ਸਨ। ਦੱਸ ਭਾਈ, ਕੀ ਚਾਹੁੰਦਾ ਹੈ? ਗੁਰੂ ਸਾਹਿਬ ਜੀ ਨੇ ਫਿਰ ਬਚਨ ਕੀਤਾ, ਜੀ ਅਜੇ ਭਾਂਡਾ ਨਹੀਂ ਬਣਿਆ, ਦਾਸ ਨੂੰ ਮੰਗਣਾ ਨਹੀਂ ਆਉਂਦਾ। ਭਾਂਡਾ ਬਣਿਆ ਹੋਇਆ ਹੈ, ਮੰਗ ਲੈ ਜੋ ਮੰਗਣਾ ਹੈ। ਜੀ ਫਿਰ ਜਿਵੇਂ ਜਾਣਦੇ ਹੋ ਉਵੇਂ ਆਪਣਾ ਬਣਾ ਲਵੋ।
ਗੁਰੂ ਸਾਹਿਬ ਕਹਿੰਦੇ, ਠੀਕ ਠੀਕ ਕਹਿੰਦਾ ਹੈ, ਮੰਗਣਾ ਨਹੀਂ ਆਉਂਦਾ ਤੇ ਪਿੱਛੇ ਰਹਿ ਕੀ ਗਿਆ? ਹੁਣ ਸਾਡੀ ਕਿਰਤ ਕਰੋ। ਸਤ ਬਚਨ ਜੀ। ਕਹਿੰਦਿਆਂ ਹੀ ਸਤਿਗੁਰੂ ਜੀ ਅਲੋਪ ਹੋ ਗਏ। ਬਾਬਾ ਜੀ ਪਹਿਲਾਂ ਪ੍ਰਸ਼ਾਦੇ ਤਿਆਰ ਕਰਦੇ ਸਨ, ਕਿਰਤ ਕਰਦੇ ਸਨ, ਪਰ ਹੁਣ ਸਭ ਲੋੜਾਂ ਨਿਰੰਕਾਰ ਆਪ ਹੀ ਪੂਰੀਆਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।